ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ Punjabi Jeevan ਚੈਨਲ ਦੇ ਦੂਜੇ ਵਲੌਗ ਉੱਤੇ ਸਵਾਗਤ ਹੈ। ਜੇ ਤੁਹਾਨੂੰ ਇਹ ਚੈਨਲ ਵਧੀਆ ਲੱਗਿਆ ਤਾਂ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਨੋਟੀਫਿਕੇਸ਼ਨਸ ਨੂੰ ਹਮੇਸ਼ਾ ਔਨ ਰੱਖਣਾ। ਅੱਜ ਆਪਾਂ ਸਾਖੀ ਪੜਾਂਗੇ ਜੀ Bhai Jetha Ji ਤੋਂ Shiri Guru Ramdas Ji। ਆਪਾਂ ਅੱਜ ਸਿੱਖਾਂ ਦੇ ਚੌਥੇ ਗੁਰੂ ਸ਼੍ਰੀ ਗੁਰੂ ਰਾਮਦਾਸ ਜੀ ਬਾਰੇ ਸਾਖੀ ਪੜਾਂਗੇ। ਚਲੋ ਆਪਾਂ ਸ਼ੁਰੂ ਕਰਦੇ ਹਾਂ। ਭਾਈ ਜੇਠਾ ਜੀ ਦਾ ਜਨਮ ਲਾਹੌਰ ਚੂਨਾ ਮੰਡੀ ਵਿੱਚ ਅਕਤੂਬਰ 1534 ਈਸਵੀ ਨੂੰ ਹੋਇਆ। ਉਹਨਾਂ ਦਾ ਇੱਕ ਭਰਾ ਤੇ ਇੱਕ ਭੈਣ ਸੀ। ਦੋਹਾਂ ਤੋਂ ਵੱਡੇ ਹੋਣ ਕਰਕੇ ਮਾਪਿਆਂ ਨੇ ਉਹਨਾਂ ਦਾ ਨਾਂ ਭਾਈ ਜੇਠਾ ਜੀ ਰੱਖ ਦਿੱਤਾ। ਉਹਨਾਂ ਦਾ ਬਚਪਨ ਲਾਹੌਰ ਵਿੱਚ ਹੀ ਬਤੀਤ ਹੋਇਆ। ਉਹ ਅਜੇ 4-5 ਸਾਲ ਦੇ ਹੀ ਸਨ ਕਿ ਉਹਨਾਂ ਦੇ ਮਾਤਾ ਜੀ ਸਵਰਗਵਾਸ ਹੋ ਗਏ। 7 ਸਾਲ ਦੀ ਉਮਰ ਵਿੱਚ ਪਿਤਾ ਹਰੀਦਾਸ ਜੀ ਵੀ ਚੜ੍ਹਾਈ ਕਰ ਗਏ। ਇਸ ਤਰ੍ਹਾਂ 7 ਸਾਲ ਦੀ ਉਮਰ ਵਿੱਚ ਹੀ ਭਾਈ ਜੇਠਾ ਜੀ ਯਤੀਮ ਹੋ ਗਏ। ਹੁਣ ਛੋਟੇ ਭਰਾ ਤੇ ਭੈਣ ਦੇ ਪਾਲਣ ਪੋਸ਼ਣ ਦੀ ਜ਼ਿੰਮੇਵਾਰੀ ਵੀ ਉਹਨਾਂ ਦੇ ਸਿਰ 'ਤੇ ਆ ਪਈ। ਉਹ ਆਪਣੀ ਨਾਨੀ ਜੀ ਦੇ ਨਾਲ ਆਪਣੇ ਨਾਨਕੇ ਪਿੰਡ ਬਾਸਰਕੇ ਆ ਗਏ ਤੇ ਇੱਥੇ ਆ ਕੇ ਘੁੰਗਣੀਆਂ ਵੇਚ ਕੇ ਗੁਜ਼ਾਰਾ ਕਰਨ ਲੱਗ ਪਏ। ਜਦ ਉਹ ਜਵਾਨ ਹੋਏ ਤਾਂ ਸੰਗਤ ਦੇ ਨਾਲ ਸ੍ਰੀ ਗੁਰੂ ਅਮਰਦਾਸ ਜੀ ਦੇ ਦਰਸ਼ਨਾਂ ਨੂੰ ਗੋਇੰਦਵਾਲ ਗਏ। ਗੁਰੂ ਜੀ ਦੇ ਦਰਸ਼ਨ ਕਰਕੇ ਅਤੇ ਉਹਨਾਂ ਦਾ ਉਪਦੇਸ਼ ਸੁਣ ਕੇ ਉੱਥੇ ਹੀ ਰਹਿਣ ਦਾ ਮਨ ਬਣਾ ਲਿਆ। ਭਾਈ ਜੇਠਾ ਜੀ ਨੇ ਉੱਥੇ ਵੀ ਘੁੰਗਣੀਆਂ ਵੇਚਣ ਦਾ ਕੰਮ ਸ਼ੁਰੂ ਕਰ ਦਿੱਤਾ। ਵਿਹਲੇ ਸਮੇਂ ਗੁਰੂ ਦਰਬਾਰ ਦੀ ਹਾਜ਼ਰੀ ਭਰਦੇ ਹੋਏ ਬਾਣੀ ਪੜ੍ਹਦੇ ਤੇ ਗੁਰੂ ਜੀ ਦੇ ਬਚਨਾਂ ਦਾ ਆਨੰਦ ਮਾਣਦੇ ਤੇ ਬੜੇ ਪ੍ਰੇਮ ਤੇ ਸ਼ਰਧਾ ਨਾਲ ਸੰਗਤ ਦੀ ਸੇਵਾ ਕਰਦੇ। ਇਸ ਤਰ੍ਹਾਂ ਭਾਈ ਜੇਠਾ ਜੀ ਤਨ ਮਨ ਕਰਕੇ ਗੁਰੂ ਦੀ ਸੇਵਾ ਵਿੱਚ ਰੁੱਝ ਗਏ।
ਇੱਕ ਦਿਨ ਬੀਬੀ ਭਾਨੀ ਦੇ ਮਾਤਾ ਜੀ ਨੇ ਸ੍ਰੀ ਗੁਰੂ ਅਮਰਦਾਸ ਜੀ ਨੂੰ ਕਿਹਾ, ਬੀਬੀ ਭਾਨੀ ਜੀ ਜਵਾਨ ਹੋ ਗਏ ਹਨ, ਉਹਨਾਂ ਲਈ ਕੋਈ ਵਰ ਟੋਲੋ। ਉਸ ਸਮੇਂ ਭਾਈ ਜੇਠਾ ਜੀ ਸਾਹਮਣੇ ਖੜ੍ਹੇ ਸਨ। ਮਾਤਾ ਜੀ ਨੇ ਭਾਈ ਜੇਠਾ ਜੀ ਵੱਲ ਇਸ਼ਾਰਾ ਕਰਕੇ ਕਿਹਾ, ਲੜਕਾ ਅਜਿਹਾ ਜਵਾਨ, ਗੱਭਰੂ ਤੇ ਸੇਵਾਦਾਰ ਹੋਣਾ ਚਾਹੀਦਾ ਹੈ, ਜਿਹੋ ਜਿਹੇ ਭਾਈ ਜੇਠਾ ਜੀ ਹਨ। ਤਾਂ ਸ੍ਰੀ ਗੁਰੂ ਅਮਰਦਾਸ ਜੀ ਨੇ ਮੁਸਕਰਾ ਕੇ ਫਰਮਾਇਆ, ਭਲੀਏ ਲੋਕੇ, ਭਾਈ ਜੇਠਾ ਜੀ ਵਰਗੇ ਤਾਂ ਭਾਈ ਜੇਠਾ ਜੀ ਹੀ ਹਨ। ਇਹਨਾਂ ਵਰਗਾ ਦੁਨੀਆ 'ਤੇ ਕੋਈ ਹੋਰ ਨਹੀਂ ਹੈ। ਇਸ ਨਾਲ ਹੀ ਕਿਉਂ ਨਾ ਰਿਸ਼ਤਾ ਕਰ ਦਈਏ। ਗੁਰੂ ਸਾਹਿਬ ਜੀ ਨੇ ਭਾਈ ਜੇਠਾ ਜੀ ਦਾ ਵਿਆਹ ਬੀਬੀ ਭਾਨੀ ਜੀ ਨਾਲ ਕਰ ਦਿੱਤਾ। ਉਹਨਾਂ ਦਾ ਨਾਂ ਰਾਮਦਾਸ ਰੱਖ ਦਿੱਤਾ। ਭਾਈ ਜੇਠਾ ਜੀ ਰਾਮਦਾਸ ਜੀ ਨੇ ਸ੍ਰੀ ਗੁਰੂ ਅਮਰਦਾਸ ਜੀ ਦਾ ਜਵਾਈ ਬਣਨ ਤੋਂ ਬਾਅਦ ਵੀ ਗੁਰੂ ਘਰ ਦੀ ਸੇਵਾ ਨਾ ਛੱਡੀ। ਉਹ ਹੰਕਾਰ ਵਿੱਚ ਨਾ ਆਏ, ਸਗੋਂ ਨਿਮਾਣੇ ਨਿਤਾਣੇ ਹੋ ਕੇ ਗੁਰੂ ਘਰ ਦੀ ਸੇਵਾ ਵਿੱਚ ਜੁੜੇ ਰਹੇ। ਸਰੋਵਰ ਦੀ ਖੁਦਾਈ ਸਮੇਂ ਮਿੱਟੀ ਦੀਆਂ ਟੋਕਰੀਆਂ ਚੁੱਕ-ਚੁੱਕ ਕੇ ਬਾਹਰ ਸੁੱਟਦੇ। ਉਹਨਾਂ ਦਾ ਸਾਰਾ ਸਰੀਰ ਤੇ ਕੱਪੜੇ ਮਿੱਟੀ ਨਾਲ ਲਿੱਬੜ ਜਾਂਦੇ, ਪਰ ਉਹ ਬਿਨਾਂ ਕਿਸੇ ਪ੍ਰਕਾਰ ਦੀ ਪਰਵਾਹ ਕੀਤਿਆਂ ਪ੍ਰੇਮ ਭਾਵਨਾ ਨਾਲ ਸੇਵਾ ਕਰਦੇ। ਇੱਕ ਵਾਰ ਭਾਈ ਜੇਠਾ ਜੀ ਦੇ ਕੁਝ ਰਿਸ਼ਤੇਦਾਰ ਲਾਹੌਰ ਤੋਂ ਗੋਇੰਦਵਾਲ ਆਏ। ਉਹਨਾਂ ਸੋਚਿਆ ਸੀ ਕਿ ਗੁਰੂ ਜੀ ਦੇ ਜਵਾਈ ਹੋਣ ਕਰਕੇ ਭਾਈ ਜੇਠਾ ਜੀ ਦਾ ਉੱਥੇ ਬੜਾ ਆਦਰ ਤੇ ਸਤਿਕਾਰ ਹੋਵੇਗਾ। ਪਰ ਜਦੋਂ ਉਹਨਾਂ ਨੇ ਗੋਇੰਦਵਾਲ ਆ ਕੇ ਭਾਈ ਜੇਠਾ ਜੀ ਦੇ ਸਿਰ 'ਤੇ ਟੋਕਰੀ ਤੇ ਲਿਬੜੇ ਹੋਏ ਕੱਪੜੇ ਦੇਖੇ, ਤਾਂ ਉਹ ਗੁੱਸੇ ਵਿੱਚ ਆ ਕੇ ਸ੍ਰੀ ਗੁਰੂ ਅਮਰਦਾਸ ਜੀ ਕੋਲ ਗਏ ਤੇ ਆਖਣ ਲੱਗੇ, ਸਾਡੀ ਵੰਸ਼ ਸੋਢੀ ਹੈ, ਜੋ ਸਭ ਤੋਂ ਉੱਚੀ ਸਮਝੀ ਜਾਂਦੀ ਹੈ। ਆਪ ਜੀ ਨੇ ਜੇਕਰ ਆਪਣੇ ਜਵਾਈ ਨੂੰ ਮਿੱਟੀ ਦੀਆਂ ਟੋਕਰੀਆਂ ਹੀ ਚੁਕਵਾਉਣੀਆਂ ਸਨ, ਤਾਂ ਉਹਨਾਂ ਨਾਲ ਇਹ ਰਿਸ਼ਤਾ ਕਿਉਂ ਜੋੜਨਾ ਸੀ?
ਇਹ ਸੁਣ ਕੇ ਗੁਰੂ ਸਾਹਿਬ ਜੀ ਨੇ ਬੜੇ ਪ੍ਰੇਮ ਨਾਲ ਸਮਝਾਇਆ ਤੇ ਕਿਹਾ, ਭਾਈ ਪ੍ਰੇਮਿਓ, ਇਹ ਮਿੱਟੀ ਦੀਆਂ ਟੋਕਰੀਆਂ ਨਹੀਂ, ਇਹ ਤਾਂ ਇਲਾਹੀ ਛਤਰ ਹੈ ਜੋ ਇਹਨਾਂ ਦੇ ਸਿਰ ਤੇ ਹੁਣ ਵੀ ਝੁੱਲ ਰਿਹਾ ਹੈ ਤੇ ਅਗਾਂਹ ਵੀ ਝੁੱਲੇਗਾ ਅਤੇ ਸਾਰੀ ਲੋਕਾਈ ਇਹਨਾਂ ਅੱਗੇ ਝੁਕਿਆ ਕਰੇਗੀ। ਉਹ ਸਾਰੇ ਗੁਰੂ ਜੀ ਦੇ ਇਹ ਦਾ ਵਿਆਹ ਕੇ ਸ਼ਾਂਤ ਹੋ ਗਏ ਅਤੇ ਵਾਪਸ ਚਲੇ ਗਏ। ਭਾਈ ਜੇਠਾ ਜੀ ਦੀ ਪ੍ਰੇਮ ਭਰੀ ਨਿਸ਼ਕਾਮ ਸੇਵਾ ਤੇ ਸਿਮਰਨ ਤੋਂ ਸ੍ਰੀ ਗੁਰੂ ਅਮਰਦਾਸ ਜੀ ਬੜੇ ਪ੍ਰਸੰਨ ਹੋਏ। ਸਾਰੇ ਸਿੱਖ ਵੀ ਉਹਨਾਂ ਦਾ ਬੜਾ ਸਤਿਕਾਰ ਕਰਦੇ ਸਨ। ਗੁਰੂ ਜੀ ਦੇ ਛੋਟੇ ਜਵਾਈ ਬੀਬੀ ਦਾਨੀ ਜੀ ਦੇ ਪਤੀ ਭਾਈ ਰਾਮਾ ਜੀ ਵੀ ਗੋਇੰਦਵਾਲ ਵਿਖੇ ਹੀ ਰਹਿੰਦੇ ਸਨ। ਉਹ ਵੀ ਹਰ ਵੇਲੇ ਸੇਵਾ ਦੇ ਆਹਰ ਵਿੱਚ ਲੱਗੇ ਰਹਿੰਦੇ ਸਨ। ਭਾਈ ਜੇਠਾ ਜੀ ਤੇ ਭਾਈ ਰਾਮਾ ਜੀ ਦੋਵੇਂ ਹੀ ਗੁਰਗੱਦੀ ਲਈ ਵੱਡੇ ਹੱਕਦਾਰ ਸਮਝੇ ਜਾ ਰਹੇ ਸਨ। ਗੁਰੂ ਜੀ ਨੇ ਆਪਣਾ ਅੰਤਮ ਸਮਾਂ ਨੇੜੇ ਆਇਆ। ਉਹ ਜਾਣਦੇ ਸਨ ਕਿ ਗੁਰਗੱਦੀ ਦੇ ਵਾਰਸ ਭਾਈ ਜੇਠਾ ਜੀ ਹੀ ਹੋਣਗੇ, ਪਰ ਸਭ ਨੂੰ ਇਹ ਸਪਸ਼ਟ ਰੂਪ ਵਿੱਚ ਦੱਸਣ ਵਾਸਤੇ ਕਿ ਭਾਈ ਜੇਠਾ ਜੀ ਹੀ ਇਸ ਗੁਰਗੱਦੀ ਦੇ ਅਸਲੀ ਹੱਕਦਾਰ ਹਨ, ਉਹਨਾਂ ਨੇ ਇਹ ਜੁਗਤ ਵਰਤੀ। ਗੁਰੂ ਜੀ ਨੇ ਆਪਣੇ ਦੋਹਾਂ ਜਵਾਈਆਂ ਨੂੰ ਆਪਣੇ ਬੈਠਣ ਲਈ ਥੜਾ ਬਣਾਉਣ ਲਈ ਕਿਹਾ। ਦੋਹਾਂ ਨੇ ਬੜੇ ਪ੍ਰੇਮ ਤੇ ਰੀਝ ਨਾਲ ਸ਼ਾਮ ਤੱਕ ਥੜੇ ਤਿਆਰ ਕੀਤੇ। ਗੁਰੂ ਜੀ ਨੇ ਦੇਖ ਕੇ ਕਿਹਾ, ਇਹ ਠੀਕ ਨਹੀਂ ਬਣੇ, ਢਾਹ ਕੇ ਦੁਬਾਰਾ ਬਣਾਓ। ਅਗਲੇ ਦਿਨ ਫਿਰ ਦੋਹਾਂ ਨੇ ਥੜੇ ਬਣਾਏ, ਪਰ ਗੁਰੂ ਜੀ ਨੇ ਦੇਖ ਕੇ ਫਿਰ ਕਹਿ ਦਿੱਤਾ ਕਿ ਅਜੇ ਵੀ ਠੀਕ ਨਹੀਂ ਹਨ, ਢਾਹ ਕੇ ਫਿਰ ਦੁਬਾਰਾ ਬਣਾਓ। ਤੀਜੀ ਵਾਰ ਬਣਾਏ ਹੋਏ ਥੜੇ ਵੀ ਗੁਰੂ ਜੀ ਨੇ ਪਸੰਦ ਨਾ ਕੀਤੇ ਤੇ ਕਿਹਾ, ਅਜੇ ਵੀ ਠੀਕ ਨਹੀਂ ਹਨ, ਫਿਰ ਢਾਹ ਕੇ ਬਣਾਓ। ਭਾਈ ਜੇਠਾ ਜੀ ਤਾਂ ਪ੍ਰੇਮ ਨਾਲ ਸੱਤ ਬਚਨ ਕਹਿ ਕੇ ਫਿਰ ਥੜਾ ਬਣਾਉਣ ਲੱਗ ਪਏ, ਪਰ ਭਾਈ ਰਾਮਾ ਜੀ ਖਿਝ ਗਏ ਤੇ ਆਖਣ ਲੱਗੇ, ਗੁਰੂ ਜੀ, ਅਸਲ ਵਿੱਚ ਆਪ ਜੀ ਬਜ਼ੁਰਗ ਹੋ ਗਏ ਹੋ, ਇਸ ਲਈ ਤੁਹਾਨੂੰ ਪਤਾ ਨਹੀਂ ਲੱਗਦਾ ਕਿ ਤੁਸੀਂ ਕਿਸ ਪ੍ਰਕਾਰ ਦਾ ਥੜਾ ਬਣਵਾਉਣਾ ਚਾਹੁੰਦੇ ਹੋ। ਮੈਂ ਤਾਂ ਬਿਲਕੁਲ ਤੁਹਾਡੇ ਕਹੇ ਅਨੁਸਾਰ ਹੀ ਥੜਾ ਬਣਾਉਂਦਾ ਹਾਂ, ਪਰ ਤੁਹਾਨੂੰ ਇਹ ਪਸੰਦ ਹੀ ਨਹੀਂ ਆਉਂਦਾ।
Bhai Jetha Ji Guru ji ਨੂੰ ਅਕਾਲ ਪੁਰਖ ਦਾ ਸਰੂਪ ਸਮਝ ਕੇ ਹੁਕਮ ਮੰਨਦੇ ਰਹੇ ਤੇ ਥੜਾ ਬਣਾਉਂਦੇ ਤੇ ਢਾਉਂਦੇ ਰਹੇ। ਜਦੋਂ ਸੱਤਵਾਂ ਥੜਾ ਬਣਾਇਆ ਤਾਂ ਉਹ ਗੁਰੂ ਸਾਹਿਬ ਨੇ ਪ੍ਰਵਾਨ ਕਰ ਲਿਆ। ਅਸਲ ਵਿੱਚ ਗੁਰੂ ਜੀ ਗੁਰਗੱਦੀ ਦੇ ਸਹੀ ਹੱਕਦਾਰ ਬਾਰੇ ਲੋਕਾਂ ਨੂੰ ਦੱਸਣ ਲਈ ਇਹ ਪ੍ਰੀਖਿਆ ਲੈ ਰਹੇ ਸਨ। ਸਭ ਲਈ ਇਹ ਸਪਸ਼ਟ ਕਰਨਾ ਸੀ ਕਿ ਭਾਈ ਜੇਠਾ ਜੀ ਹੀ ਉਹ ਹਨ ਜੋ ਅਸਲ ਵਿੱਚ ਗੁਰੂ ਨਾਨਕ ਦੀ ਗੁਰਗੱਦੀ ਦੇ ਵਾਰਸ ਬਣਨ ਦੇ ਯੋਗ ਹਨ। ਉਹਨਾਂ ਵਿੱਚ ਨਾਮ ਬਾਣੀ ਦੀ ਸ਼ਕਤੀ ਹੋਣ ਕਰਕੇ ਉਹ ਸੱਤ ਬਚਨੀ ਤੇ ਸੇਵਾ ਦੇ ਪੁੰਜ ਸਨ। ਇਸ ਲਈ ਉਹ ਹੀ ਇਸ ਮਹਾਨ ਸੇਵਾ ਨੂੰ ਨਿਭਾ ਸਕਦੇ ਹਨ। ਇਸ ਤਰ੍ਹਾਂ ਭਾਈ ਜੇਠਾ ਜੀ ਇਸ ਪ੍ਰੀਖਿਆ ਵਿੱਚ ਪਾਸ ਹੋਏ। ਸ੍ਰੀ ਗੁਰੂ ਅਮਰਦਾਸ ਜੀ ਨੇ ਸਭ ਸੰਗਤਾਂ ਦੇ ਸਾਹਮਣੇ ਭਾਈ ਜੇਠਾ ਜੀ ਨੂੰ ਗੁਰਗੱਦੀ ਤੇ ਬਿਠਾ ਕੇ ਉਹਨਾਂ ਅੱਗੇ ਮੱਥਾ ਟੇਕਿਆ ਤੇ ਗੁਰਿਆਈ ਦਾ ਤਿਲਕ ਬਾਬਾ ਬੁੱਢਾ ਜੀ ਪਾਸੋਂ ਲਗਵਾਇਆ। ਇਸ ਪ੍ਰਕਾਰ ਨਿਸ਼ਕਾਮ ਸੇਵਾ ਸਿਮਰਨ ਦੀ ਘਾਲਣਾ ਸਦਕਾ ਭਾਈ ਜੇਠਾ ਜੀ ਸ੍ਰੀ ਗੁਰੂ ਰਾਮਦਾਸ ਜੀ ਬਣ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।